ਕੰਜਰ ਦੀ ਘੇਰ ਹੀ ਨਹੀਂ ਹਟਦੀ ਚੜਨੋਂ। ਆ ਖੋਲੀ ਭਾਈ, ਕਿਵੇਂ ਜੇ ਖੁੱਲੂਗਾ ਇਹ?
ਮੈਂ ਕੱਢ ਲਓ ਡਿੱਗੀ ਖੋਲਦੀ ਮੈਂ।
ਮੈਂ ਨਾ ਗੋਡੇ ਜੁੜ ਗਏ। ਆ ਫੜ ਓਏ।
ਆ ਲੈ, ਲੈ ਭਾਈ, ਆ ਤੇਰੇ ਚਾਚੇ ਦਾ ਬੈਗ ਹੈ, ਫੜ ਲੈ। ਆ ਖੋਲੀ, ਆ ਖੋਲੀ, ਟਰੰਕ ਕੱਢ ਲਈ ਮਗਰ। ਖੋਲ, ਖੁੱਲ ਗਈ। ਭਾਈ ਹੱਥ ਮੜਿਆ ਇਧਰੋਂ, ਭਾਈ ਮੱਲਾ ਇਧਰ ਹੱਥ ਆ।
ਇਹ ਤਾਂ ਮੈਂ ਰੋਡ ਲਾਉਣੇ ਦਾ ਮੈਂ ਮੈਂ ਰੋਡ ਲੈਣਾ ਤਾਂ ਕੱਢ ਦੇ।
ਆ ਲਾ ਦੇ, ਆਲਾ ਜਾ ਲਾ ਦੇ ਤੇਰਾ ਆਹ।
ਪੰਮੀ ਭੈਣ, ਕਣਕ ਕੁਣਕ ਬੀਜ ਲਈ?
ਹਾਂ ਭਾਬੀ, ਅਸੀਂ ਤਾਂ ਕਣਕ ਬੀਜਤੀ ਸੀ, ਪਹਿਲਾਂ ਗੇਤੀ ਸੀ ਜੀਰੀ ਸਾਰੀ,
ਲਿਆ ਮਿੰਟੂ,
ਅੱਛਾ,
ਸਾਡੇ ਤਾਂ ਏਡੀ ਏਡੀ ਕਣਕ ਹੋਈ ਪਈ ਆ।
ਸਾਡੇ ਨੀ ਹਜੇ ਬੀਜੀ।
ਗੇਟ ਜਾ ਲਾ ਦੇ।
ਹਾਂ, ਮਿੰਟੂ ਨੇ ਝੋਨਾ ਝਾਨਾ ਤਾਂ ਜੀਰੀ ਤਾਂ ਵਢਾਤੀ ਸੀ।
ਚਲ ਕੋਈ ਨੀ ਭਾਬੀ, ਐਨੀ ਸੋਚ ਨਾ ਕਰ, ਆ ਜਾਣਗੇ ਕਿਸੇ ਪਾਸੇ ਬਾਈ ਹੋਰੀ ਵੀ।
ਹਾਏ, ਸੋਚ ਤਾਂ ਮੱਲੋ ਮੱਲੀ ਲੱਗੀ
ਤੁਰ ਲੈ ਹੁਣ, ਮੌਤ
ਤੇਰੇ ਮਾਰੀ ਤਾਂ
ਜਾਂਦੀ ਐ।
ਪਈ ਹੈ ਤੈਨੂੰ।
ਮੈਂ ਘਰ ਛੱਡੀ ਬੈਠੀ ਆ।
ਉਹ ਤਾਂ ਘੋੜੇ ਵਾਂਗੂ ਭੱਜਿਆ ਫਿਰਦਾ ਸੀ।
ਹੈਂ ਭਾਬੀ,
ਥੁੱਕਦਾ ਸਾਲਾ
ਉਹ
ਬਾਈ ਆ ਗਿਆ।
ਆ, ਹਰਾਮ ਜ਼ਿਆਦਾ ਨਾ ਹੋਵੇ ਤਾਂ।
ਬੱਬੂ।
ਹੋਰ ਭਾਈ ਠੀਕ ਆ ਪੰਮੀ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਵੇ ਪੁੱਤ,
ਕਿਆ ਰੋਣ ਨੂੰ ਕਹਾ, ਇਹ ਮੈਡਲ ਜਿੱਤ ਕੇ ਲਿਆ
ਕਿੱਥੇ ਵਗ ਗਿਆ ਸੀ?
ਕਹਿੰਦੀ ਨਾਲੇ ਹੋਰ
ਇਹ ਖਾਣ ਗਿਆ ਸੀਗਾ।
ਖਾਲੀ ਜਿਹੜੀ ਖੇ ਖਾਣੀ ਸੀ। ਜਲੂਸ ਕੱਢਤਾ ਥਾਂ ਥਾਂ ਕੰਜਰ ਨੇ, ਜਲੂਸ ਨਾ ਕੱਢਿਆ ਹੋਵੇ।
ਮੇਰਾ ਪੁੱਤ।
ਹੋਰ ਬੱਬੂ ਠੀਕ ਆ ਪੁੱਤ? ਕਿੱਥੇ ਵਗ ਗਿਆ ਸੀ?
ਪੂਰੇ ਪਾਣੀ ਮੰਗਾ ਬਾਈ।
ਠੀਕ ਠਾਕ ਆਈ ਪੁੱਤ? ਹਾਂਜੀ ਮੰਮੀ।
ਮੰਮੀ ਪਾਣੀ ਲਿਆ ਕੇ ਦੇ ਭਾਈ।
ਲਿਆਉਣੀ ਆ ਬਾਈ। ਸਤਿ ਸ਼੍ਰੀ ਅਕਾਲ ਭੂਆ ਜੀ।
ਮੈਂ ਮੈਂ ਐਡਾ ਸਫਰ
ਹੋਰ ਠੀਕ ਆ? ਹਾਂਜੀ।
ਨਹੀਂ ਦੁਖਣ ਲੱਗ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਖਾ
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਮਿੰਟੂ।
ਕਿੱਧਰ ਕਿੱਧਰ ਚੱਕ ਲਿਆ ਬੂਥਾ ਹੁਣ?
ਬੱਬੂ,
ਸਾਲੇ ਲੇਖੇ ਲੈ ਲਈ ਕੰਜਰ ਨੇ, ਲੇਖੇ ਨਾਲ ਲੈਤੇ ਹੁਣ।
ਕਾਹਨੂੰ ਬੋਲੀ ਜਾਨਾ?
ਬਲਾ ਮਾੜਾ ਜਿਹਾ ਗੱਲ ਗੁੱਲ ਕਰਨੀ ਇਹਦੇ ਨਾਲ, ਅੰਦਰ ਕੀ ਕਰਨ ਗਿਆ ਹੁਣ ਇਹ?
ਸਾਰੇ ਰਸਤੇ ਅਠਾਰਾਂ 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 ਘੰਟੇ ਬੋਲਿਆ ਨਹੀਂ।
ਉਹ ਚੱਲ ਕੋਈ ਨਾ ਤਾਇਆ, ਇੰਨਾ ਨਾ ਉਹ ਕਰਿਆ ਕਰ, ਹੁਣ ਜਵਾਕ ਘਰੇ ਆ ਗਿਆ।
ਬੋਲੂ ਕਿਵੇਂ? ਕਾਣਾ ਹੈ, ਕਾਣਾ ਬੰਦਾ ਤਾਂ ਉਹੀ ਨਹੀਂ ਬੋਲਦਾ ਹੈ, ਕਿਵੇਂ ਬੋਲੂਗਾ?
ਹਾਂ
ਔਰੇ ਆ
ਕਾਹਨੂੰ ਬੋਲੀ ਜਾਨਾ?
ਸਰੂਪ, ਮੈਨੂੰ ਹੁਣ ਤਾਂ ਉੱਥੇ ਬਥੇਰਾ ਰੋਕ ਰੱਖ ਲਾ, ਮੇਰਾ ਅੰਦਰ ਕੌ ਭਰਿਆ ਪਿਆ, ਹੁਣ ਮੈਨੂੰ ਰੋਕੀ ਨਾ।
ਮੈਂ ਤਾਂ ਜਮਾ ਨਹੀਂ ਕੁਛ ਕਹਿੰਦਾ, ਕਰ ਲੈ ਜਿਹੜਾ ਵਿਹਾਰ ਕਰਨਾ।
ਤਾਇਆ, ਉਹ
ਓ ਬਹਿ ਜਾ ਚੁੱਪ ਕਰਕੇ,
ਮੇਰੇ ਸਾਲ
ਮੰਨਿਆ ਕਰ ਤਾਇਆ, ਹਜੇ ਹੁਣ ਤਾਂ ਘਰੇ ਵੜਿਆ, ਦਸ ਮਿੰਟ ਖੜ ਜਾ ਤੂੰ, ਦੱਸ।
ਬਹਿ ਜਾ, ਬਹਿ ਜਾ। ਆਹ ਦੇਖ, ਟੇਕੇ ਬਹਿ ਲੈਣ ਦੇ, ਟੇਕੇ
ਟਪਾ ਕੇ ਮਾਰਨੇ ਨੇ
ਕੋਈ ਨੀ, ਬਹਿ ਜਾ।
ਬਹਿ ਲੈਣ ਦੇ ਮੇਰੇ ਪੁੱਤ ਨੂੰ।
ਹਾਂ
ਸ਼ੁਕਰ ਕਰ ਬੇ ਆ ਗਿਆ, ਨਹੀਂ ਪੰਜਾਬ ਤੋਂ ਜਹਾਜ਼ ਚੜਿਆ ਕਿਹੜਾ ਗੱਭਰੂ ਮੁਟਿਆਰ ਆਏ ਆ ਮੁੜ ਕੇ।
ਲਿਆਂਦਾ, ਆਇਆ ਨਹੀਂ ਹੈਗਾ ਇਹ,
ਸ਼ੁਕਰ ਕਰ ਆ ਗਿਆ ਫਿਰ।
ਆਉਂਦਾ ਕਿਵੇਂ, ਆਉਂਦਾ ਕਿਵੇਂ ਨਾ
ਆਇਆ ਨਹੀਂ।
ਹਾਂ,
ਹੈ?
ਲਿਆਉਂਦਾ ਫਿਰਦਾ
ਬਾਈ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ,
ਲਿਆਂਦਾ ਹੈਗਾ।
ਓ ਮੁੰਡਿਆ, ਲੈ ਮਿੰਟੂ ਲਿਆ ਉਹਨੂੰ ਅੰਦਰੋਂ ਕੱਢ
ਅਸੀਂ ਤਾਂ ਤੁਹਾਡਾ ਅਹਿਸਾਨ ਨਹੀਂ ਭੁੱਲ ਸਕਦੇ।
ਤੁਸੀਂ ਭਾਈ ਫੇਰ ਦੋਗਲੀ ਜੀ ਗੱਲ ਕਰ ਜਾਂਦੇ ਹੋ, ਮੈਂ ਤਾਂ ਫੇਰ ਵੀ ਤੁਹਾਡੇ ਦੁੱਖ ਸੁੱਖ 'ਚ ਖੜਦਾ ਹੈ।
ਕੇ।
ਅੱਕੇ ਆਉਂਦਾ ਕਿਵੇਂ ਨਾ, ਮੈਂ ਲਿਆਂਦਾ, ਡਾਂਗ ਦੇ
ਤੁਸੀਂ ਲਿਆਂਦਾ।
ਓ ਪੰਮੀ, ਪਾਣੀ ਲਿਆ ਦੇ ਭਾਈ।
ਜ਼ੋਰ ਤੇ ਲਿਆਂਦਾ ਹੈ, ਪੱਲੋਂ ਪੈਸੇ ਪਾ ਕੇ ਲਿਆਂਦਾ।
ਸ਼ੁਕਰ ਕਰ ਇਹਦਾ, ਇਹਦੀ ਜਾਣ ਪਛਾਣ ਤੇ ਉੱਥੇ ਮਿੰਟੋ ਮਿੰਟੀ ਭਾਲ ਲਿਆ। ਐਡੇ ਮੁਲਕ ਤੇ ਨੂੰ ਭਾਲ ਦੇ ਕਿਵੇਂ ਕੰਜਰ ਨੂੰ ਉੱਥੇ।
ਆ ਗਿਆ ਨਾ, ਹੁਣ ਬਹਿ ਜਾ ਟਿਕ ਕੇ।
ਜਾਂ ਟਿੱਕੇ ਨਾਲੇ ਹੋਰ
ਹਾਂ, ਮੈਨੂੰ ਮੇਰੇ ਪੁੱਤ ਨੂੰ ਦੇਖ ਲੈਣ ਦੇ।
ਦੇਖਣ ਨੂੰ ਅੱਗੇ ਬੜਾ ਗਾਹਾਂ ਬਹਾਦਰੀ ਦਾ ਕੰਮ ਕਰਕੇ ਆਇਆ ਨਾ ਇਹ, ਦੇਖ ਲੈਣ ਦੇ।
ਬੱਸ ਤਾਇਆ,
ਪੂਰੇ ਤੁਹਾਡੇ ਜੀ ਘਾਟ ਆ ਬਈ, ਜੇ ਪਹਿਲੇ ਹੀ ਇਹਦਾ ਰੱਸਾ ਕੱਸਿਆ ਹੁੰਦਾ ਕਿਉਂ ਫਿਰਦਾ ਇਹੋ ਜਿਹੇ ਤੇ ਨਲੇ ਕੁੱਟ ਦੂੰਗਾ।
ਮੈਂ ਬਹੁਤ ਜਦੋਂ ਮੈਂ ਤਾੜ ਦਾ ਸਰੂਪ ਆ ਮੂਹਰੇ ਹੋ ਜਾਂਦੀ ਹੈ, ਇਹ ਮੂਹਰੇ ਨਹੀਂ ਹੁੰਦੀ ਹੈਗੀ, ਇਹ
ਹਾਂ
ਲੈ ਬਾਈ ਪਾਣੀ ਪੀ ਲੈ। ਕੋਈ ਨਹੀਂ ਬਾਈ,
ਸਰੂਪ ਬਾਈ,
ਮੂਹਰੇ ਨਹੀਂ ਹੁੰਦੀ।
ਕਾਹਨੂੰ ਗੱਲਾਂ ਤੱਤਾ ਹੋਣਾ।
ਅਸੀਂ ਤਾਂ ਸਾਰੀ ਉਮਰ ਤੇਰੇ ਪੈਰ ਧੋ ਧੋ ਪੀਵਾਂਗੇ, ਜਿਹੜਾ ਤੂੰ ਮੇਰਾ ਉੱਜੜਦਾ ਘਰ ਵਸਾਤਾ।
ਪਾਣੀ ਪੀ ਲੈ ਬੱਬੂ, ਪੀ ਲੈ ਥੋੜਾ ਜਿਹਾ ਪੀ ਲੈ।
ਪੀ ਪੁੱਤ ਪਾਣੀ ਪੀ, ਪੀ ਲੈ। ਕੋਈ ਨਹੀਂ ਭੈਣ ਜੀ,
ਕਾਹਨੂੰ ਬਈ, ਜਿਹੜੀ ਤੁਸੀਂ ਢਿੱਲ ਛੱਡਦੇ ਹੋ ਨਾ, ਉਸੇ ਦੇ ਨਤੀਜੇ ਨੇ ਸਾਰੇ। ਹੈਂ, ਸਾਡੇ ਵਾਲੇ ਕੁਛ ਕੇ ਦਿਖਾਉਣ
ਕੀ ਕਰੀਏ ਹੁਣ, ਜਵਾਕ ਨੂੰ ਮਾਰ ਦਈਏ? ਮਾਰ ਦਈਏ ਜਵਾਕ ਨੂੰ?
ਮਾੜੀ ਲਾਦ ਹੈ, ਮਾੜੀ ਲਾਦ ਸਰੂਪ। ਮੇਰੇ ਸਭ ਤੋਂ ਮਾੜੇ ਕਰਮ ਮੇਰੇ ਹੈ, ਜਦੋਂ ਮੈਂ ਇਹਨੂੰ ਵਿਆਹ ਕੇ ਲਿਆਇਆ ਉਦੋਂ ਮਾੜੇ ਕਰਮ ਫੇਰ ਮੇਰੇ ਜਦੋਂ ਆਹ ਕੰਜਰ ਜੰਮਿਆ ਨੇ।
ਬਣਾਈ ਆ ਬਈ।
ਹੈ ਮੈਂ ਪਤਾ ਨਹੀਂ ਕਿਹੜੇ ਕਿਹੜੇ ਜੁੱਗਾਂ ਦਾ ਕਿਹੜੇ ਕਿਹੜੇ ਜੁੱਗਾਂ ਦਾ ਇਹਨਾਂ ਦਾ ਲੇਖਾ ਦੇਣਾ ਸੀ ਇਹਨਾਂ ਦਾ ਮਾਵਾਂ।
ਮੈਂ ਤਾਂ ਫੇਰ ਵੀ ਮੌਕਾ ਬਚਾ ਗਿਆ। ਲੈ ਮੈਂ ਗਾਰੰਟੀ ਦੇ ਦਿੰਨਾ, ਲਿਖ ਕੇ ਦੇ ਦੇਣਾ, ਤੁਸੀਂ ਲੱਭ ਕੇ ਦਿਖਾਉਂਦੇ ਇਕੱਲੇ ਲੱਭ ਲੈਂਦੇ, ਮੇਰੀ ਜਾਣ ਪਛਾਣ ਤੇ ਉੱਥੇ।
ਮੈਂ ਤਾਂ ਭਾਈ ਤੇਰੇ ਪੈਰ ਧੋ ਧੋ ਪੀਊਂਗਾ ਸਰੂਪ ਹੈ, ਤੈਂ ਮੁੰਡਾ ਭਾਲ ਲਿਆ ਉੱਥੇ।
ਹਾਂ ਮੈਂ ਦੋ ਘੰਟਿਆਂ ਦੇ ਵਿੱਚ ਮਾਰਿਆ ਫੋਨ,
ਨਹੀਂ ਇੱਥੇ ਮੈਨੂੰ ਕਿਹੜਾ ਕੋਈ ਪਤਾ ਲੱਗਦਾ ਕਿੱਥੇ ਕਿੱਥੇ ਨਹੀਂ। ਮਿੰਟੂ ਉੱਥੇ ਭਾ ਭਾਸ਼ਾ ਹੀ ਹੋਰ ਬੋਲਦੇ ਨੇ, ਹੋਰ ਭਾਸ਼ਾ ਹੀ ਬੋਲਦੇ ਨੇ, ਆਪਣੀ ਤਾਂ ਸਮਝ ਹੀ ਨਹੀਂ ਆਉਂਦੀ ਭਾਸ਼ਾ ਉਹਨਾਂ ਨੂੰ।
ਅੰਗਰੇਜ਼ੀ ਬੋਲਦੇ ਤਾਇਆ ਉਧਰ।
ਹਾਂ
ਕਿੱਥੇ ਵਗ ਗਿਆ ਸੀ ਬਾਈ ਇਹ?
ਗਿਆ ਤੀ ਉਜੜੀਆਂ ਖੱਡਾਂ 'ਚ ਪਾਣੀ ਪਾਉਣ ਇਹ ਬਾਹਰਲੇ ਮੁਲਕ ਆਸਟ੍ਰੇਲੀਆ, ਆਸਟ੍ਰੇਲੀਆ ਫਿਰਦਾ ਸੀ ਉੱਥੇ ਇਹ ਤੁਰਿਆ।
ਬਾਈ ਐਡੀ ਦੂਰ ਵਗ ਗਿਆ ਇਹ ਨਾ, ਤੂੰ ਵੀ ਵਗ ਗਿਆ।
ਵਾਕਿਆ ਜਾਣਾ ਦੀ ਫਿਰ ਹੋਰ ਕੀ ਕਰੀਏ ਬਈ, ਹੋਰ ਕੀ ਕਰੀਏ?
ਭਾਲ ਕੇ ਲਿਆਏ ਨੇ ਇਹ ਆ ਬਾਈ ਦਾ,
ਮੈਂ ਭਾਲਿਆ,
ਬਹੂ ਨੂੰ ਧੋਖਾ ਦੇ ਕੇ ਉੱਥੇ ਹੋਰ ਤੀਵੀਂ ਨਾਲ ਫਿਰਦਾ ਸੀ ਇਹ।
ਬਾਈ ਦਾ
ਮੈਂ ਭਾਲਿਆ, ਮੈਂ
ਪੁੱਛੋ ਇਹਨੂੰ ਉਹ ਤੀਵੀਂ ਕੌਣ ਸੀ ਪੂਰੇ ਜਿਹੇ ਵਾਲਾਂ ਵਾਲੀ,
ਵਾਹਿਗੁਰੂ ਭਾਈ ਰਾਮ ਸਰੂਪ ਤੂੰ ਹੀ ਜਿਉਂਦਾ ਰਹਿ, ਸਾਡਾ ਜਵਾਕ ਘਰੇ ਵਾੜਤਾ।
ਦੱਸੋ ਕੌਣ ਸੀ ਤੀਵੀਂ ਜੀ ਉਹ? ਉਹ ਮੁੰਡਿਆ
ਮੈਂ ਤਾਂ ਭਾਈ ਸੋਚਦਾ ਫੇਰ ਵੀ ਤੁਹਾਡੇ ਪਰਿਵਾਰ ਵਾਲੇ ਹੈ, ਇਹਨੇ ਮੇਰੇ ਨਾਲ ਕੀ ਕਰਿਆ,
ਕੌਣ ਸੀ ਪੁੱਤ? ਉਹ ਭੀਖੀ ਵਾਲੀ ਕੰਜਰੀ ਤਾਂ ਨਹੀਂ ਸੀ?
ਐਨ ਤੇ ਅੱਖਾਂ
ਕੀ ਕਰਿਆ ਇਹਨੇ?
ਤਾਇਆ ਬੋਲਦਾ ਤੂੰ,
ਦੇਖੇ ਮੇਰੇ ਪੁੱਤ ਦੇ ਦੀਏ। ਪਰਾਂ ਹੋ ਜਾ, ਪਰਾਂ ਹੋ ਜਾ,
ਉਹ ਨਾ ਤਾਇਆ, ਉਹ ਉਹ ਤਾਇਆ ਬਹਿ ਜਾ, ਕਾਹਨੂੰ ਉਹ
ਕੋਈ ਨਹੀਂ ਬਾਈ, ਤੂੰ ਬਹਿ ਕੇ ਗੱਲ ਕਰ। ਕੋਈ ਨਹੀਂ, ਕੋਈ ਨਹੀਂ।
ਪਰਾਂ ਹੋ ਜਾ, ਪਰਾਂ ਹੋ ਜਾ ਮਿੰਟੂ, ਮੇਰਾ ਭਰਿਆ ਪਿਆ ਅੰਦਰੋਂ, ਭਰਿਆ ਭਰਿਆ ਪਿਆ ਮੈਂ ਅੰਦਰੋਂ।
ਕਰੀ ਜਾਂਦਾ ਤਾਇਆ, ਨਹੀਂ ਮੰਨਿਆ ਕਰ।
ਛੱਡ ਦੇ।
ਭਰਿਆ ਪਿਆ ਨਹੀਂ ਅੰਦਰੋਂ ਮੈਂ।
ਹੁਣ ਤਾਂ ਹਟ ਜਾ ਤਾਇਆ, ਮਸਾਂ ਘਰੇ ਆਇਆਗਾ।
ਇਹ ਦੰਦੀਆਂ ਕੱਢਦਾ ਦੇਖ ਤਾਂ ਸਹੀ ਬਸ਼ਰਮਾ ਹੈ।
ਭਰਿਆ ਨਹੀਂ ਪਿਆ ਮੈਂ ਅੰਦਰੋਂ।
ਚੱਲ ਕੋਈ ਨਹੀਂ ਬਾਈ, ਗੱਭਰੂ ਜਵਾਨ ਤੇ ਹੱਥ ਨਹੀਂ ਚੱਕਦੇ ਹੁੰਦੇਗੇ।
ਲੈ ਲੈ ਨੇ।
ਹਾਂ,
ਕਰਮ ਮੇਰੇ ਮਾੜੇ,
ਨਾ ਗੱਭਰੂ ਜਵਾਨ ਤੇ ਹੱਥ ਨਹੀਂ ਚੱਕਦੇ, ਜਿਹੜਾ ਇਹਨੇ ਮੇਰੇ ਤੇ ਚੱਕਿਆ ਦੀ ਭਾਈ ਹੈ।
ਭਾਗ ਜਾ ਮੇਰੇ ਸਾਲੇ ਦੀ, ਤੂੰ ਮੈਨੂੰ ਤੈਨੂੰ ਦੇਖ ਦੇਖ ਗੁੱਸਾ ਚੜੀ ਜਾਂਦਾ।
ਉਹ
ਕਰਮ ਮੇਰੇ ਮਾੜੇ, ਮੈਂ ਦੋਹਾਂ ਦੇ ਵਿਚਾਲੇ ਭੈਣ ਜੀ ਫਸੀ ਪਈ ਆ। ਪੁੱਤ ਨੂੰ ਕਹਿੰਦੀ ਆ ਤਾਂ ਬੰਦੇ ਵੱਲੋਂ ਮਾੜੀ, ਬੰਦੇ ਨੂੰ ਕਹਿੰਦੀ ਆ ਤਾਂ ਪੁੱਤ ਵੱਲੋਂ ਮਾੜੀ।
ਚੱਲ ਕੋਈ ਨਹੀਂ ਭਾਬੀ, ਤੂੰ ਚੁੱਪ ਕਰ।
ਤੂੰ ਹੀ ਲਾਉਣੀ ਆ ਭਾਈ ਇਹਦੇ ਉਂਗਲਾਂ ਹੈ।
ਆਹੋ,
ਬੰਦੇ ਦੇ ਮਗਰ ਲੱਗੀ ਦਾ ਹੁੰਦਾ ਘਰ ਤਾਂ ਬਸਦੇ ਨੇ, ਚੋਕਾ ਲਾਉਂਦੀ ਆ ਇਹ।
ਕਾਹਨੂੰ ਲੱਗਦੀ ਐ ਇਹ, ਕਾਹਨੂੰ ਲਾਉਂਦੀ ਐ ਇਹ?
ਹਾਂ, ਹਣੇ ਮੈਨੂੰ ਮਾੜਾ ਬੋਲਦੀ ਦੀ ਇੱਕ ਵਾਰ।
ਜੇ ਤਾਂ ਜੇ ਇਹਨੂੰ ਪਤਾ ਹੋਵੇ ਵੀ ਅਸੀਂ ਇੱਥੇ ਕਿਵੇਂ ਰਿਹਾ, ਬਗਾਨਿਆਂ ਮੁਲਕਾਂ 'ਚ ਕਿਵੇਂ ਧੱਕੇ ਖਾਦੇ ਨੇ, ਪਤਾ ਲੱਗੇ।
ਹਾਂ, ਉਹਦਾ ਜਾਣ ਪਛਾਣ ਨਿਕਲੇ, ਪਾਰਟੀ ਦੇ ਬੰਦੇ ਮਿਲ ਗਏ ਉੱਥੇ ਤਾਂ ਮਿਲ ਗਿਆ ਇਹ। ਹਾਂ, ਇਹ ਲੱਭਦੇ ਮਰ ਜਾਂਦੇ ਤੁਸੀਂ।
ਪਾਰਟੀ ਦੇ ਬੰਦੇ ਬੰਦੇ ਸੀਗੇ ਤਾਂ ਉਹਨੇ ਰੱਖਿਆ ਉੱਥੇ ਸਾਨੂੰ, ਤਾਂ ਮਾੜੀ ਮੋਟੀ ਦੇਖ ਰੇਖ ਕਰੀ। ਤੈਨੂੰ ਕੀ ਪਤਾ ਬੈਚਰ ਜਨਾਨੀ ਹੈ ਵੀ ਕਿਵੇਂ ਬਾਹਰ ਮੁਲਕ ਟਾਈਮ ਪਾਸ ਹੁੰਦਾ ਹੈ। ਤੈਨੂੰ ਨਹੀਂ ਪਤਾ ਇਹ ਗੱਲਾਂ ਦਾ।
ਬਸ ਮੇਰਾ ਪੁੱਤ ਘਰ ਆ ਗਿਆ ਨਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਹਾਂ
ਆਓ, ਤੁਸੀਂ ਤਾਂ ਗੁਣ ਭੁੱਲ ਜਾਂਦੇ ਹੋ ਬੰਦੇ ਦਾ ਜਿਹੜਾ ਕਰਿਆ ਕਰਾਇਆ ਹੁੰਦਾ ਗਾ।
ਬਾਈ, ਅਸੀਂ ਨਹੀਂ ਤੇਰਾ ਗੁਣ ਭੁੱਲਦੇ
ਪੰਮੀ ਇਹਨੇ ਇਹਨੇ ਪੰਮੀ ਮੇਰੀ ਗੱਲ ਸੁਣ, ਪਹਿਲਾਂ ਇਹਨੇ ਪਾਗਲ ਬਣਾਇਆ ਸਾਨੂੰ, ਕਹਿੰਦਾ ਮੈਂ ਫਾਇਰ 'ਚ ਲੱਗਿਆ ਹੋਇਆ।
ਚੱਲ ਕੋਈ ਨਹੀਂ ਬਾਈ, ਤੇਰਾ ਗੁਣ ਨਹੀਂ ਭੁੱਲਦੇ।
ਫੇਰ ਇਹਨੇ ਪਾਗਲ ਬਣਾ ਕੇ ਬਹੂ ਨੂੰ ਪਲਾਟ ਵੇਚ ਕੇ ਕਹਿੰਦਾ ਮੈਂ ਦੋ ਮਿੰਟ ਖੜ, ਮੈਂ ਕਹਿੰਦਾ ਸੁਨਾਮ ਤੋਂ ਹੁਣ ਆ ਗਿਆ। ਉਹ ਭੱਜ ਗਿਆ ਆਸਟ੍ਰੇਲੀਆ। ਹੈ ਕੰਜਰ ਦਾ ਲੱਖਾਂ ਦੇ ਲੱਖ ਲਾ ਕੇ, ਲੱਖਾਂ ਦੇ ਲੱਖ ਲਾ ਕੇ ਗਿਆ ਸੀ ਇੱਥੋਂ।
ਮੈਂ ਤਾਂ ਪੂਰੇ ਤੈਨੂੰ ਉਹਦੀ ਕਹੀ ਗਿਆ, ਮੈਂ ਤੈਨੂੰ ਉਹਦੀ ਕਹਿਤਾ ਤੀਗਾ, ਇਹ ਤੈਨੂੰ ਬਾਈ ਫੁੱਦੂ ਬਣਾਉਂਦਾ ਬੰਦਾ ਤੁਹਾਡਾ ਹੈ। ਤੈਨੂੰ ਉਹਦੀ ਕਹੀ ਗਿਆ ਮੈਂ।
ਬਣਾਉਂਦਾ ਤਾਂ ਹੈਗੀ ਐ।
ਇਹੋ ਜਿਹੇ ਭੈਣ ਦੇ ਖਸਮ ਸਾਡੇ ਵਾਲੇ ਜਿਹੜੇ ਮੇਰੇ ਮਗਰ ਨਹੀਂ ਲੱਗਦੇ ਹੈਗੇ ਹੈ।
ਬਾਈ। ਜਵਾਕਾਂ ਤੋਂ ਬਥੇਰੀਆਂ ਗਲਤੀਆਂ ਹੋ ਜਾਂਦੀਆਂ।
ਉਹ ਨੂੰਹ ਨੂੰ ਪੁੱਛਾਂ, ਬੋਲਿਆ ਨਹੀਂ ਸਾਰੇ ਰਾਤ ਜਹਾਜ਼ 'ਚ ਉਹਦੇ ਨਾਲ।
ਸਾਡੇ ਵਾਲੀ ਕੁੜੀ ਨੂੰ ਸਮਝਾ ਸਮਝਾ ਥੱਕ ਗਿਆ ਵੀ ਦੱਸ ਇਹਦੇ ਗੁਣ ਲੱਗਿਆ।
ਬਈ ਚੱਲ ਕੋਈ ਨਹੀਂ ਬਾਈ,
ਸਵੇਰ ਦਾ ਭੁੱਲਿਆ ਆ ਬਾਈ, ਆਥਣ ਵੇਲੇ ਘਰ ਆ ਜਾਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਮੇਰਾ
ਤੇਰੀ ਭੈਣ ਦੀ ਤੇਰੀ, ਤੂੰ ਨਾ ਮੇਰੇ ਸਾਲੇ ਦੀ ਗੁਣ ਗਾਉਣ
ਬਈ ਚੱਲ ਕੋਈ ਨਹੀਂ ਬਾਈ, ਇਹਨੂੰ ਕੁੱਟ
ਚੱਲ ਬਸ
ਗੁਣ ਨਾ ਗਾਉਣੋਂ ਹਟੀ।
ਆ ਦੇਖ ਲੈ,
ਪੂਰੇ, ਬਸ
ਇਹ ਚੋਂ ਕੀ ਕੱਢ ਲੇਗਾ ਕੁੱਟ ਕੇ?
ਤੂੰ ਕੜਮ ਸਾਹਮਣੇ ਜਲੂਸ ਕੱਢ ਲੈ ਮੇਰਾ, ਹੋਰ ਕੱਢ ਲੈ ਜਲੂਸ ਮੇਰਾ ਸਰੂਪ ਸਾਹਮਣੇ।
ਬਸ ਪੂਰੇ ਬਸ। ਤੂੰ ਐਂ ਕਰ ਪੂਰੇ,
ਤੁਸੀਂ ਮਾਂ ਤੂੰ ਤੂੰ ਮਾਂ ਤੇ ਪ- ਪੁੱਤ ਨੇ ਮੇਰਾ ਬਾਹਰਲੇ ਮੁਲਕਾਂ 'ਚ ਜਲੂਸ ਕੱਢਿਆ ਉੱਥੇ ਹੈ, ਉੱਥੇ ਬਾਹਰਲੇ ਮੁਲਕਾਂ 'ਚ ਜਲੂਸ ਕੱਢਿਆ।
ਪੂਰੇ ਮੈਂ ਜਾਣਾਗਾ।
ਤੂੰ ਕਹਿੰਦੀ ਜਲੂਸ ਨਾ ਕੱਢਿਆ।
ਮੈਂ ਕਾਹਨੂੰ ਕੱਢਿਆ ਜਲੂਸ? ਤੇਰਾ ਨਿਕਲਿਆ ਆ ਸਾਡੀ ਫੁੱਟ ਕੇ।